ਪੰਜਾਹ ਸਾਲ ਪਹਿਲਾਂ ਮਹਾਤਮਾ ਗਾਂਧੀ ਨੇ ਸ਼ੁਰੂ ਕੀਤੀ, ਜਿਹਦੇ ਅੰਦਰ ਉਹਨਾਂ ਨੇ ਅੰਗਰੇਜ਼ੀ ਅਦਾਲਤਾਂ ਦਾ ਬਾਈਕਾਟ ਕਰਕੇ ਆਪਣੇ ਅੰਦਰ ਜਿਹੜਾ ਜਿਹੜੇ ਵਿਦੇਸ਼ੀ ਸਮਾਨ ਸੀ ਉਹਦਾ ਬਾਈਕਾਟ ਕਰਕੇ ਪ੍ਰਚਾਰ ਕੀਤਾ ਗਿਆ ਕਿ ਸਾਨੂੰ ਸਵਦੇਸ਼ੀ ਸਮਾਨ ਨੂੰ ਅਪਣਾਉਣਾ ਚਾਹੀਦਾ, ਉਹਦਾ ਇਸਤੇਮਾਲ ਕਰਨਾ ਚਾਹੀਦਾ।
ਸਾਹਿਬ ਜਿਹੜਾ ਰਾਮ ਸਰੋਵਰ ਆ, ਉਹਦਾ ਨਾਮ ਹੀ ਰਾਮ ਸਰੋਵਰ ਆ। ਉਹ ਲਿੰਕ ਦੱਸਦਾ ਵੀ ਸਤਿਗੁਰੂ ਰਾਮਚੰਦਰ ਜੀ, ਰਾਮਚੰਦਰ ਜੀ ਭਗਵਾਨ ਰਾਮਚੰਦਰ ਜੀ ਨਾਲ ਜਦੋਂ ਉਹ ਭਗਵਾਨ ਰਾਮਚੰਦਰ ਜੀ ਨੇ
ਇਸ ਦੇ ਨਾਲ ਹੀ ਜਿਹੜੇ ਅੰਗਰੇਜ਼ੀ ਸਕੂਲ ਸੀ ਉਸ ਦਾ ਬਾਈਕਾਟ ਕਰਕੇ ਧਰਮਸ਼ਾਲਾ ਦੇ ਵਿੱਚ ਸਵਦੇਸ਼ੀ ਸਿੱਖਿਆ ਪ੍ਰਬੰਧ ਦਾ ਢਾਂਚਾ ਲਿਆਂਦਾ ਗਿਆ। ਫਿਰ ਅੰਗਰੇਜ਼ੀ ਡਾਕ ਤਾਰ ਜਿਹੜਾ ਸੀ ਉਹਦਾ ਬਾਈਕਾਟ ਕੀਤਾ ਗਿਆ ਤੇ ਕੂਕਾ ਡਾਕ ਪ੍ਰਬੰਧ ਦੀ ਸਥਾਪਨਾ ਕੀਤੀ ਗਈ, ਤੇ ਇਹ ਪਹਿਲਾ ਡਾਕ ਘਰ ਸੀ ਆਪਣੇ ਪੂਰੇ ਭਾਰਤ ਦੇਸ਼ ਦੇ ਵਿੱਚ, ਜਿਹਦੇ ਵਾਸਤੇ ਜਿਹੜੇ ਅੰਮ੍ਰਿਤਸਰ ਦੇ ਡੀਸੀ ਮੇਜਰ ਪ੍ਰਕਿਨਤ ਜੀ ਨੇ, ਉਹਨਾਂ ਨੇ ਆਪਣਾ ਆਪਣੇ ਸ਼ਬਦਾਂ ਦੇ ਵਿੱਚ ਇਹਦੇ ਬਾਰੇ ਦੱਸਿਆ ਵੀ ਹੈ ਕਿ ਨਾਮਧਾਰੀ ਕੂਕੂ ਕਾ डाक का अपना निजी प्रबंध है जो बहुत ही प्रशंसनीय और पूर्व योजना से संगठित किया है।
ਆਪ ਹੀ ਬਣਾਇਆ ਬੈਲਟ ਇੰਨੀਆਂ ਲੰਮੀਆਂ ਸੀ ਵੀ ਤਿੰਨ ਚਾਰ ਫੁੱਟ ਲੰਮਾ ਬਣ ਗਿਆ ਉੱਥੇ ਜਦੋਂ ਪੁਲ ਬਣਾਇਆ ਨਾ ਨਲ ਨੀਲ ਨੇ, ਜਦੋਂ ਜਦੋਂ ਨਲ ਨੀਲ ਨੇ ਪੁਲ ਬਣਵਾਇਆ ਤੇ ਸੱਚੇ ਪਾਤਸ਼ਾਹ ਬੜੇ ਖੁਸ਼ ਹੋਏ ਵੀ ਤੁਸੀਂ ਬਹੁਤ ਵਧੀਆ ਕਾਰਜ ਕੀਤਾ, ਸਿਰਫ ਤਿੰਨ ਦਿਨਾਂ 'ਚ ਏਡਾ ਤਗੜਾ ਪੁਲ ਬਣਾ ਲੈਣਾ ਕੋਈ ਛੋਟੀ ਗੱਲ ਨਹੀਂ।
ਤੇ ਇਹਦੀ ਪ੍ਰਸ਼ੰਸਾ ਕਰਕੇ ਉਹਨਾਂ ਨੇ ਇਹ ਕਿਹਾ ਕਿ ਸਾਨੂੰ ਖੁਦ ਦੇ ਇੱਦਾਂ ਦੇ ਸਵਦੇਸ਼ੀ ਢਾਂਚੇ ਜਿਹੜੇ ਹੈ ਉਹ ਲਿਆਉਣ ਦੀ ਜ਼ਰੂਰਤ ਹੈ ਤੇ ਅੰਗਰੇਜ਼ੀ ਜਿਹੜੇ ਵਸਤੂ ਹੈ ਉਹਨਾਂ ਦਾ ਬਹਿਸ਼ਕਾਰ ਕਰਨ ਦੀ ਜ਼ਰੂਰਤ ਹੈ।
ਤੇ ਵੀ ਤੁਸੀਂ ਵਰ ਮੰਗੋ ਕੀ ਮੰਗਣਾ। ਤੇ ਸੱਚੇ ਪਾਤਸ਼ਾਹ ਬਚਨ ਕੀਤਾ ਵੀ ਤੁਸੀਂ ਵਰ ਮੰਗੋ, ਤੇ ਨਲ ਨੀਲ ਕਹਿੰਦੇ ਵੀ ਸਾਨੂੰ ਤਾਂ ਪਤਾ ਨਹੀਂ ਕੀ ਮੰਗਣਾ।
ਏਦਾਂ ਹੀ ਚੱਲਦੇ ਆ ਰਹੀ ਤਸਵੀਰ, ਜਦੋਂ ਦਰਬਾਰ ਸਾਹਿਬ ਅੰਮ੍ਰਿਤਸਰ ਉਹਨਾਂ ਨੇ ਅੰਗਰੇਜ਼ਾਂ ਨੇ ਗੁਲਾਮੀ ਦਾ ਅਹਿਸਾਸ ਕਰਵਾਉਣ ਦੇ ਲਈ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਨਜ਼ਦੀਕ ਬੁੱਚੜਖਾਨਾ ਖੁਲਵਾ ਦਿੱਤਾ, ਤਾਂ ਨਾਮਧਾਰੀ ਸਿੱਖਾਂ ਨੇ ਉਸ ਰਾਤ ਚੌਦਾਂ ਪੰਦਰਾਂ ਜੂਨ ਦੀ ਰਾਤ ਅਠਾਰਾਂ ਸੌ ਇਕਹੱਤਰ ਈਸਵੀ ਨੂੰ ਬੁੱਚੜਖਾਨੇ ਤੇ ਧਾਵਾ ਬੋਲ ਦਿੱਤਾ, ਬੁੱਚੜ ਮਾਰੇ, ਗਊਆਂ ਆਜ਼ਾਦ ਕਰਵਾਈਆਂ।
ਹੁਣ ਜਦ ਸਤਿਗੁਰ ਖੁਸ਼ ਹੋਇਆ ਹੁੰਦਾ, ਭਗਵਾਨ ਖੁਸ਼ ਹੁੰਦਾ, ਉਹ ਤਾਂ ਹੁੰਦਾ ਵੀ ਉਹ ਹੈਗਾ ਮੇਰੇ ਕੋਲ ਤਾਂ
ਤੇ ਐਦਾਂ ਨਹੀਂ ਕਿ ਉਹਨਾਂ ਨੇ ਕੰਮ ਕੀਤਾ ਤੇ ਬਾਅਦ ਚ ਮੁੱਕਰ ਗਏ ਕਿ ਅਸੀਂ ਨਹੀਂ ਕੀਤਾ। ਜਦੋਂ ਅਦਾਲਤ ਦੇ ਵਿੱਚ ਅੰਮ੍ਰਿਤਸਰ ਸਾਕੇ ਦੀ ਗੱਲ ਕੀਤੀ ਗਈ, ਅੰਮ੍ਰਿਤਸਰ ਸਾਕੇ ਦੀ ਗੱਲ ਕੀਤੀ ਗਈ ਤੇ ਉਹਨਾਂ ਨੇ ਬਿਆਨ ਦਿੱਤਾ ਕਿ ਬੁੱਚੜਖਾਨੇ ਤੇ ਬੁੱਚੜਖਾਨੇ ਤੇ ਧਾਵਾ ਉਹਨਾਂ ਨੇ ਬੋਲਿਆ ਤੇ ਅਸੀਂ ਹੀ ਬੋਲਿਆ ਬੁੱਚੜਖਾਨੇ ਤੇ ਧਾਵਾ।
ਪਿਛਲੇ ਦਸ ਸਾਲ ਤੋਂ ਜ਼ਿਆਦਾ ਹੋ ਗਏ ਨੇ ਨਾਮਧਾਰੀ ਸਮਾਜ ਇੱਥੇ ਜੋੜਾ ਘਰ ਦੇ ਵਿੱਚ ਸੇਵਾ ਕਰ ਰਿਹਾ, ਹਰ ਤਿਉਹਾਰ ਦੇ ਵਿੱਚ ਸੇਵਾ ਕਰ ਰਿਹਾ ਔਰ ਇੰਨੀ ਨਮਰਤਾ ਦੇ ਨਾਲ ਉਹ ਸੇਵਾ ਕਰਦੇ ਨੇ ਕਿ ਅਸੀਂ ਸਿੱਖਦੇ ਹਾਂ ਉਹਨਾਂ ਕੋਲ। ਨਾ ਤਾਂ ਕਿਸੇ ਹੱਥ ਦਾ ਕੁਝ ਖਾਂਦੇ ਨੇ, ਨਾ ਕਿਸੇ ਹੱਥ ਦਾ ਕੁਝ ਪੀਂਦੇ ਨੇ, ਸ਼ੁੱਧਤਾ ਦੇ ਉੱਤੇ ਪੂਰਾ ਧਿਆਨ ਰੱਖਦੇ ਨੇ। ਕੋਈ ਵੀ ਉਹਨਾਂ ਨੂੰ ਕੰਮ ਕਹਿ ਦੋ, ਉਹਨਾਂ ਦੇ ਮੂੰਹ ਚੋਂ ਇੱਕੋ ਲਫ਼ਜ਼ ਨਿਕਲਦਾ, ਸੱਤ ਵਚਨ, ਅਸੀਂ ਕਰਾਂਗੇ। ਜ਼ਿੰਦਗੀ 'ਚ ਉਹਨਾਂ ਨੇ ਕਦੇ ਵੀ ਸਾਨੂੰ ਨਾ ਨਹੀਂ ਕੀਤੀ। ਔਰ ਜਿਸ ਵੇਲੇ ਇਸ ਦਿਹਾੜੇ ਬਾਰੇ ਗੱਲ ਹੋਈ ਤਾਂ ਸਾਨੂੰ ਬਹੁਤ ਖੁਸ਼ੀ ਹੋਈ, ਸਾਡੀ ਕਮੇਟੀ ਨੂੰ ਬੜੀ ਖੁਸ਼ੀ ਹੋਈ। ਮੇਰੇ ਨਾਲ ਜਨਰਲ ਸੈਕਟਰੀ ਸ਼੍ਰੀ ਮਨੋਹਰ ਲਾਲ ਵਰਮਾ ਜੀ ਖੜ੍ਹੇ ਨੇ, ਮੇਰੇ ਨਾਲ ਸ਼੍ਰੀ ਅਨੂਪ ਸੱਗੜ ਜੀ ਖੜ੍ਹੇ ਨੇ ਇੱਥੇ ਦੇ ਟਰਸਟੀ।
ਸਾਰੇ ਦੀ ਸਾਰੀ ਕਮੇਟੀ ਪੂਰੇ ਉਤਸ਼ਾਹ ਦੇ ਨਾਲ, ਪੂਰੀ ਲਗਨ ਦੇ ਨਾਲ ਅੱਜ ਦਾ ਦਿਹਾੜਾ ਮਨਾ ਰਹੇ ਨੇ। ਮੈਂ ਅੱਜ ਦੇ ਪਵਿੱਤਰ ਦਿਹਾੜੇ ਤੇ ਸਤਿਗੁਰੂ ਦਲੀਪ ਸਿੰਘ ਦਾ ਬਹੁਤ ਬਹੁਤ ਧੰਨਵਾਦੀ ਹਾਂ। ਉਹਨਾਂ ਨੇ ਸੰਗਤ ਨੂੰ ਇੰਨੇ ਸੁੰਦਰ ਵਿਚਾਰ, ਇੰਨੇ ਸੁੰਦਰ ਜਿਹਨੂੰ ਕਹਿੰਦੇ ਆ ਕਿ ਵਿਚਾਰ ਦਿੱਤੇ ਨੇ ਕਿ ਮੈਂ ਬੜਾ ਹੈਰਾਨ ਹੋ ਜਾਂਦਾ ਹਾਂ ਕਿ ਇਹ ਬੰਦੇ ਕਿਹੜੀ ਮਿੱਟੀ ਦੇ ਬਣੇ ਹੋਏ। ਇੰਨੀ ਨਮਰਤਾ, ਇੰਨੀ ਭਗਤੀ, ਇੰਨੀ ਲਗਨ, ਇੰਨੀ ਸ਼ਿੱਦਤ ਇਹਨਾਂ ਦੇ ਵਿੱਚ ਹੈ ਕਿ ਅਸੀਂ ਸਾਨੂੰ ਬੜਾ ਆਨੰਦ ਆਉਂਦਾ ਹੈ। ਔਰ ਅਸੀਂ ਹਮੇਸ਼ਾ ਹੀ ਚਾਹਾਂਗੇ ਕਿ ਨਾਮਧਾਰੀ ਸੰਗਤ ਸ੍ਰੀ ਗੋਬਿੰਦ ਗਊਧਾਮ ਨਾਲ ਜੁੜੀ ਰਹੇ। ਜੋ ਇਹਨਾਂ ਦਾ ਨਾਅਰਾ ਹੈ ਹਿੰਦੂ ਸਿੱਖ ਏਕਤਾ ਦਾ, ਉਹ ਹਮੇਸ਼ਾ ਕਾਇਮ ਰਹੇਗਾ। ਹਮੇਸ਼ਾ ਅਸੀਂ ਇਹਦੇ ਨਾਲ ਖੜ੍ਹੇ ਹਾਂ, ਹਮੇਸ਼ਾ ਅਸੀਂ ਦਿਹਾੜਾ ਮਨਾਉਂਦੇ ਰਹਾਂਗੇ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
Thank you.
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਇੱਕ ਮਿੰਟ ਜੀ ਰਜਿੰਦਰ, ਇਹ ਰੋਲ।
ਸਰ, ਸਭ ਤੋਂ ਪਹਿਲਾਂ ਅੱਜ ਜਿਹੜਾ ਸਮਾਗਮ ਕਰਵਾਇਆ ਜਾ ਰਿਹਾ ਹੈ, ਅੱਜ ਬਸੰਤ ਪੰਚਮੀ ਨੂੰ ਦੂਸਰੇ ਪਾਸੇ ਸਮਾਗਮ।
ਹਾਂਜੀ, ਅਹ ਜਿਸ ਤਰ੍ਹਾਂ ਆਪ ਜੀ ਵੇਖ ਰਹੇ ਹੋ ਜੀ ਫਰੇਮ ਦੇ ਵਿੱਚ, ਸਾਡੇ ਨਾਲ ਸ਼੍ਰੀ ਗੋਬਿੰਦ ਗਊ ਧਾਮ ਦੀ ਸਾਰੀ ਕਮੇਟੀ ਖੜੀ ਹੈ ਔਰ ਇਹ ਇੱਕ ਹਿੰਦੂ ਸਿੱਖ ਏਕਤਾ ਦੀ ਮਿਸਾਲ ਹੈ ਜਿਹੜੀ ਅੱਜ ਕੱਲ੍ਹ ਦੇ ਸਮੇਂ ਵਿੱਚ ਲੱਭਣੀ ਬੜੀ ਮੁਸ਼ਕਲ ਹੈ। ਔਰ ਅਸੀਂ ਇਹਨਾਂ ਦੇ ਇੰਨੇ ਧੰਨਵਾਦੀ ਹਾਂ, ਅਹ ਸ਼੍ਰੀ ਗੋਬਿੰਦ ਗਊ ਧਾਮ ਦੀ ਕਮੇਟੀ ਦੇ ਸੁੰਦਰਦਾਸ ਧਮੀਜਾ ਜੀ ਅਤੇ ਉਹਨਾਂ ਦੇ ਸਾਥੀ, ਜਿਹੜੇ ਸਾਨੂੰ ਸੰਪੂਰਨ ਸਹਿਯੋਗ ਦਿੰਦੇ ਨੇ ਤੇ ਸਾਡੇ ਨਾਲ ਮਿਲ ਕੇ ਅਹ ਸਾਡੇ ਸਿੱਖ ਸਾਹਿਬਾਨ ਦੇ, ਸਤਿਗੁਰ ਸਾਹਿਬਾਨ ਦੇ ਗੁਰਪੁਰਬ ਮਨਾਉਂਦੇ ਨੇ। ਅਸੀਂ ਇਹਨਾਂ ਨਾਲ ਮਿਲ ਕੇ ਸਾਡੇ ਜਿਹੜੇ ਭਗਵਾਨ ਸ਼੍ਰੀ ਕ੍ਰਿਸ਼ਨ ਚੰਦਰ ਜੀ ਮਹਾਰਾਜ ਹੋ ਗਏ, ਉਹਨਾਂ ਦੇ ਗੁਰਪੁਰਬ ਅਸੀਂ ਨਾਮਧਾਰੀ ਸੰਗਤ ਮਨਾਉਂਦੀ ਹੈ ਜਿਹੜੀ ਹੈ। ਸਾਡੇ ਜਿਹੜੇ ਸਤਿਗੁਰ ਜਿਹੜੇ ਇਸ ਵੇਲੇ ਵਰਤਮਾਨ ਸਤਿਗੁਰੂ ਸਤਿਗੁਰੂ ਦਲੀਪ ਸਿੰਘ ਜੀ, ਉਹ ਉਹਨਾਂ ਦਾ ਵੀ ਇਹੀ ਕਹਿਣਾ, ਉਹ ਸਾਨੂੰ ਪ੍ਰੇਰਨਾ ਦਿੰਦੇ ਨੇ ਕਿ ਹਿੰਦੂ ਸਿੱਖ ਜਿਹੜੇ ਨੇ ਇੱਕੋ ਹੀ ਅ, ਪਰਿਵਾਰ ਦੇ ਸਕੇ ਭਰਾ ਨੇ ਤੇ ਇਹ ਸਾਡਾ ਜਿਹੜਾ ਵਾ ਨਹੁੰ ਤੇ ਮਾਸ ਹੈ, ਕਦੀ ਵੀ ਅਲੱਗ ਨਹੀਂ ਹੋ ਸਕਦੇ ਅਸੀਂ ਇੱਕ ਦੂਸਰੇ ਤੋਂ। ਤੇ ਇਸ ਕਰਕੇ ਅਸੀਂ ਅ, ਸਾਨੂੰ ਬੜੀ ਖੁਸ਼ੀ ਹੈ ਕਿ ਅਸੀਂ ਅ, ਕੁਛ ਨਾ ਕੁਛ ਹਿੱਸਾ ਪਾਉਣ 'ਚ ਕਾਮਯਾਬ ਹੋ ਰਹੇ ਰਲ ਮਿਲ ਕੇ ਹਿੰਦੂ ਸਿੱਖ ਏਕਤਾ ਵਾਸਤੇ ਪੰਜਾਬ ਦੇ ਵਿੱਚ।
ਅੱਜ ਜਿਵੇਂ ਸਮਾਗਮ ਹੋ ਰਿਹਾ ਜੀ, ਇਹ ਸ- ਅੱਜ ਉੱਪਰ ਹੋ ਰਿਹਾ ਸਤਿਗੁਰੂ ਰਾਮ ਸਿੰਘ।
ਹਾਂਜੀ, ਜਿਹੜਾ ਅੱਜ ਸਮਾਗਮ ਹੋ ਰਿਹਾ ਜੀ, ਜਿਹੜੇ ਸਾਡੇ ਨਾਮਧਾਰੀ ਪੰਥ ਦੇ ਮੋਢੀ ਨੇ, ਫਾਊਂਡਰ ਨੇ, ਅਸੀਂ ਸਤਿਗੁਰੂ ਰਾਮ ਸਿੰਘ ਜੀ, ਜਿਨ੍ਹਾਂ ਨੇ ਅੰਗਰੇਜ਼ਾਂ ਦੇ ਖਿਲਾਫ ਭਾਰਤ ਦੀ ਪਹਿਲੀ ਨਾ ਮਿਲਵਰਤਨ ਲਹਿਰ, first civil non cooperation movement, ਜਿਹੜੇ ਕਿ ਪੰਜਾਹ ਸਾਲ ਬਾਅਦ ਮਹਾਤਮਾ ਗਾਂਧੀ ਨੇ ਫੋਲੋ ਕੀਤੀ, ਫੋਲੋ ਕਰਕੇ ਉਹ ਚਲਾਈ, ਅ, ਉਹਦੇ ਮੋਢੀ ਉਹਨਾਂ ਦਾ ਅੱਜ ਪ੍ਰਕਾਸ਼ ਉਤਸਵ ਹੈ, ਜਿਹੜੇ ਕਿ ਨਾਮਧਾਰੀ ਸੰਗਤ ਬੜੀ ਖੁਸ਼ੀ ਨਾਲ ਸਭ ਪਾਸੇ ਮਨਾ ਰਹੀ ਹੈ। ਅਸੀਂ ਲੁਧਿਆਣੇ ਵਿੱਚ ਮਨਾ ਰਹੇ ਹਾਂ ਜੀ ਜਿਹੜਾ।
ਠੀਕ ਹੈ ਗੱਗੀ ਭਾਜੀ। ਜੀ ਗੱਗੀ ਜੀ।
ਅੱਜ ਸਤਿਗੁਰੂ ਰਾਮ ਸਿੰਘ ਜੀ ਦਾ ਦੋ ਸੌ ਨੌਵਾਂ ਪ੍ਰਕਾਸ਼ ਪੁਰਬ ਗੋਬਿੰਦ ਗਊ ਧਾਮ ਮੰਦਿਰ ਦੇ ਵਿੱਚ ਮਨਾਇਆ ਜਾ ਰਿਹਾ।
ਪਹਿਲਾਂ ਤਾਂ ਸੰਗਤ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ ਵੀ ਸਤਿਗੁਰੂ ਰਾਮ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ, ਤੇ ਇੱਥੇ ਅੱਜ ਪ੍ਰਦਰਸ਼ਨੀ ਲਾਈ ਗਈ ਹੈ ਜਿਹਦੇ ਵਿੱਚ ਦੱਸਿਆ ਗਿਆ ਵੀ ਨਾਮਧਾਰੀਆਂ ਨੇ ਕਿੱਦਾਂ ਅੰਗਰੇਜ਼ ਦਾ ਵਿਰੋਧ ਕੀਤਾ, ਅੰਗਰੇਜ਼ਾਂ ਨੇ ਕੀ ਕੀ ਪਾਬੰਦੀਆਂ ਲਾਈਆਂ, ਸਤਿਗੁਰੂ ਰਾਮ ਸਿੰਘ ਜੀ ਨੇ ਤੇ ਸਿੱਖਾਂ ਨੇ ਆਪਣੀ ਕੋਰਟ, ਆਪਣੀ ਰੇਲ, ਆਪਣੀ ਡਾਕ ਜਿਹੜੀ ਚਲਾਈ ਉਸ ਸਮੇਂ ਦੇ ਵਿੱਚ, ਤੇ ਅੰਗਰੇਜ਼ਾਂ ਤੋਂ ਨਹੀਂ ਡਰੇ। ਜ਼ੁਲਮ ਤੋਂ ਅੰਗਰੇਜ਼ਾਂ ਨੇ ਬਹੁਤ ਕੀਤਾ, ਨਾਮਧਾਰੀਆਂ ਨੂੰ ਸ਼ਹੀਦੀਆਂ ਵੀ ਦਿੱਤੀਆਂ ਉਹਨਾਂ ਨੇ। ਤੇ ਸਤਿਗੁਰੂ ਰਾਮ ਸਿੰਘ ਜੀ ਨੇ ਦੇਸ਼ ਦੀ ਆਜ਼ਾਦੀ ਵਾਸਤੇ ਜੋ ਚੱਕਿਆ ਸੀ ਸਿਰ ਤੇ ਆਪਣੇ ਵੀ ਅਸੀਂ ਕਰਨਾ ਹੀ ਕਰਨਾ ਆਜ਼ਾਦੀ ਵਾਸਤੇ ਜਿਹੜਾ, ਤੇ ਉਹ ਪੂਰਾ ਕੀਤਾ ਉਹਨਾਂ ਨੇ।
ਜੀ।
ਉਹਨਾਂ ਦਾ ਅੱਜ ਪ੍ਰਕਾਸ਼ ਦਿਹਾੜਾ ਸੰਗਤ
ਅੱਜ ਬਸੰਤ ਪੰਚਮੀ ਵਿਸ਼ੇਸ਼ ਤੌਰ ਤੇ।
ਅੱਜ ਬਸੰਤ ਪੰਚਮੀ ਵੀ ਹੈ ਉਹਨਾਂ ਦਾ ਬਸੰਤ, ਅਸੀਂ ਬਸੰਤ ਪੰਚਮੀ ਦੇ ਰੂਪ 'ਚ ਹੀ ਉਹਨਾਂ ਦਾ ਪ੍ਰਕਾਸ਼ ਦਿਹਾੜਾ ਮਨਾਉਂਦੇ ਹਾਂ ਜੀ।
ਤੇ ਅੱਜ ਪ੍ਰਦਰਸ਼ਨੀ ਵੀ ਦਿਖਾਈ ਜਾ ਰਹੀ ਹੈ ਜਿਹੜੇ ਆ ਰਹੇ।
ਅੱਜ ਉਹਨਾਂ ਦਾ ਹਾਂਜੀ ਪ੍ਰਦਰਸ਼ਨੀ ਮੈਂ ਪਹਿਲਾਂ ਦੱਸ ਕੇ ਹਟਿਆ ਵੀ ਪ੍ਰਦਰਸ਼ਨੀ ਇਹ ਸਾਰਾ ਇਤਿਹਾਸ ਹੈ ਜੀ
ਇਤਿਹਾਸ
ਹੂੰ ਹੂੰ
ਨਾਮਧਾਰੀ ਪੰਥ ਦਾ, ਵੀ ਸਤਿਗੁਰੂ ਰਾਮ ਸਿੰਘ ਜੀ ਨੇ, ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਸਾਰੇ ਦਿਖਾਏ ਜਾਣ ਵੀ ਉਹ ਕਿੱਦਾਂ ਕਿੱਦਾਂ ਨਾਮਧਾਰੀਆਂ ਨੇ ਕੀ ਕੀ ਆਪਣੀਆਂ ਕੀਤੀਆਂ, ਮਤਲਬ ਸ਼ਹੀਦੀਆਂ ਪਾਈਆਂ, ਕਿੱਦਾਂ
ਹੂੰ
ਯੋਗਦਾਨ।
ਅੰਗਰੇਜ਼ਾਂ ਦੇ ਖਿਲਾਫ ਲੜੇ, ਤੇ ਉਹ ਸਾਰਾ ਇਹਦੇ ਵਿੱਚ ਦੱਸਿਆ ਹੋਇਆ।
ਠੀਕ ਠੀਕ। ਮੈਂ ਇਹਦੇ ਨਾਲ ਗੱਲਬਾਤ ਕਰਾਂਗੇ। ਅੱਜ ਜਿਹੜੀ ਆ ਪ੍ਰਦਰਸ਼ਨੀ ਮੈਮ ਦਿਖਾਈ ਜਾ ਰਹੀ ਹੈ, ਸਮਾਗਮ ਚੱਲ ਰਹੇ ਨੇ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਸ਼੍ਰੀ ਗੋਬਿੰਦ ਗੋਧਾਮ ਵਿਖੇ ਸਾਡੇ ਸਤਿਗੁਰੂ ਰਾਮ ਸਿੰਘ ਜੀ, ਇਸਤਰੀਆਂ ਦੇ ਮੁਕਤੀ ਦਾਤਾ, ਜੁਗ ਪਲਟਾਓ ਸਤਿਗੁਰ, ਉਹਨਾਂ ਦਾ ਪ੍ਰਕਾਸ਼ ਪੁਰਬ ਦੋ ਸੌ ਨੌਵਾਂ ਪ੍ਰਕਾਸ਼ ਪੁਰਬ ਮਨਾ ਰਹੇ ਹਾਂ ਸ਼੍ਰੀ ਗੋਬਿੰਦ ਗੋਧਾਮ ਸੁਸਾਇਟੀ ਦੀ ਦੇ ਸਾਰੇ ਮੈਂਬਰਾਂ ਦੇ ਸਹਿਯੋਗ ਨਾਲ।
ਯੋਗਦਾਨ।
ਅੱਜ ਇਸ ਪ੍ਰੋਗਰਾਮ ਵਿੱਚ ਇੱਥੇ ਨਾਮਧਾਰੀ ਪੰਥ ਨਾਲ ਸੰਬੰਧਿਤ ਪ੍ਰਦਰਸ਼ਨੀ ਲਗਾਈ ਗਈ ਹੈ।
ਤੇ ਕੀ ਲੱਗਦਾ ਕੀ ਹੈ ਜੀ, ਅੱਜ ਸਮਾਗਮ ਵੀ ਕੀਤੇ ਜਾ ਰਹੇ ਆ, ਅੱਜ ਬਸੰਤ ਪੰਚਮੀ ਦਾ ਦਿਹਾੜਾ?
ਹਾਂਜੀ, ਅੱਜ ਸ਼੍ਰੀ ਸਤਿਗੁਰੂ ਰਾਮ ਸਿੰਘ ਜੀ ਦਾ ਦੋ ਸੌ ਨੌਵਾਂ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ। ਉਹਨਾਂ ਦਾ ਪ੍ਰਕਾਸ਼ ਬਸੰਤ ਪੰਚਮੀ ਵਾਲੇ ਦਿਨ ਹੋਇਆ। ਸੋਹਣਿਆਂ ਦੇ ਸੋਹਣੇ ਸੁਲਤਾਨ ਗੁਰੂ ਰਾਮ ਸਿੰਘ, ਰੱਬੀ ਜੋਤ ਸ਼੍ਰੀ ਰਾਈਆਂ ਵਿੱਚ ਪ੍ਰਗਟਾਈਏ, ਪ੍ਰਗਟੇ ਗੋਪਾਲ ਲਾਲ ਸਤਿਗੁਰੂ ਰਾਮ ਸਿੰਘ। ਨਾਮਧਾਰੀ ਪੰਥ ਵੱਲੋਂ, ਨਾਮਧਾਰੀ ਪੰਥ ਵੱਲੋਂ ਸਾਰੇ ਜੱਗ ਨੂੰ ਵਧਾਈਏ, ਨਾਮਧਾਰੀ ਪੰਥ ਵੱਲੋਂ ਸਾਰੇ ਜੱਗ ਨੂੰ ਵਧਾਈਏ। ਅੱਜ ਬਸੰਤ ਪੰਚਮੀ ਦਾ ਸ਼ੁਭ ਦਿਹਾੜਾ ਸ਼੍ਰੀ ਗੋਬਿੰਦ ਗੋਧਾਮ ਸੁਸਾਇਟੀ ਵਿਖੇ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਦੀਵਾਨ ਲੱਗੇ ਹਨ, ਕਵਿਤਾਵਾਂ ਪੜ੍ਹੀਆਂ ਗਈਆਂ ਹਨ, ਗੋਬਿੰਦ ਗੋਧਾਮ ਸੁਸਾਇਟੀ ਦੇ ਮੈਂਬਰਾਂ ਵੱਲੋਂ ਸ਼ਬਦ ਗਾਇਨ ਕੀਤਾ ਗਿਆ ਹੈ ਤੇ ਇਸਤਰੀਆਂ ਦੇ ਸਤਿਗੁਰੂ ਰਾਮ ਸਿੰਘ ਜੀ ਨੇ ਜੋ ਪਰਉਪਕਾਰ ਕੀਤੇ, ਸਤੀ ਪ੍ਰਥਾ ਨੂੰ ਰੋਕਿਆ, ਵਿਧਵਾ ਵਿਆਹ ਚਾਲੂ ਕੀਤੇ, ਬਾਲ ਵਿਵਾਹ ਰੋਕੇ, ਹੋਰ ਵੀ ਬੜੇ ਪਰਉਪਕਾਰ ਕੀਤੇ ਹਨ।
ਕੀ ਲੱਗਦਾ ਜਿਹੜੀ ਵੀ ਸੰਗਤ ਆ ਰਹੀ ਆ, ਸਭ ਨੂੰ ਦਰਸਾ ਰਹੇ ਹੋ, ਸਮਝਾ ਰਹੇ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰਿਆਂ ਨੂੰ ਸਤਿਗੁਰੂ ਰਾਮ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬੇਅੰਤ ਬੇਅੰਤ ਵਧਾਈਆਂ ਹੋਣ ਜੀ। ਤਾਂ ਇਹ ਜਿਹੜੀ ਪ੍ਰਦਰਸ਼ਨੀ ਲੱਗੀ ਹੈ ਸਤਿਗੁਰੂ ਰਾਮ ਸਿੰਘ ਜੀ ਬਾਰੇ ਜਿਹੜਾ ਇਤਿਹਾਸ ਹੈ, ਉਹਨਾਂ ਦੇ ਕ੍ਰਾਂਤੀਕਾਰੀ ਉਪਰਾਲੇ, ਇਸਤਰੀਆਂ ਦੇ ਪਰਉਪਕਾਰਾਂ ਬਾਰੇ ਦੱਸਿਆ ਜਾ ਰਿਹਾ ਹੈ ਤੇ ਜਿਹੜਾ ਲੋਕਾਂ ਦੇ ਲੋਕੀ ਕਾਫੀ ਸੁਝਾਅ ਵੀ ਦੇ ਕੇ ਜਾ ਰਹੇ ਨੇ ਜਿਹੜੇ ਆ ਰਹੇ ਨੇ, ਤੇ ਉਹਨਾਂ ਨੂੰ ਬਹੁਤ ਚੰਗਾ ਵੀ ਲੱਗ ਰਿਹਾ। ਤੇ ਇਹ ਵੀ ਉਹ ਦੱਸ ਰਹੇ ਨੇ ਕਿ ਇਸ ਬਾਰੇ ਜਾਗਰੂਕਤਾ ਦੀ ਜ਼ਰੂਰਤ ਹੈ, ਕਿ ਨੌਜਵਾਨ ਪੀੜ੍ਹੀ ਨੂੰ ਵੀ ਜ਼ਰੂਰਤ ਹੈ ਕਿ ਆਪਣੇ ਇਤਿਹਾਸ ਬਾਰੇ ਪਤਾ ਹੋਵੇ। ਇਹ ਸ਼੍ਰੀ ਸਤਿਗੁਰੂ ਰਾਮ ਸਿੰਘ ਜੀ ਉਹ ਨੇ ਜੋ ਕਿ ਸੁਤੰਤਰਤਾ ਸੰਗਰਾਮ ਦੇ ਮੋਢੀ ਹਨ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਨਾ ਮਿਲਵਰਤਨ ਅਤੇ ਸਵਦੇਸ਼ੀ ਲਹਿਰ ਦੀ ਸ਼ੁਰੂਆਤ ਕੀਤੀ। ਗਾਂਧੀ ਜੀ ਨੇ ਉਸੇ ਲਹਿਰ ਦੀ ਪੂਰੇ ਪੰਜਾਹ ਵਰਸ਼ ਬਾਅਦ ਸ਼ੁਰੂਆਤ ਕੀਤੀ। ਉਹੀ ਲਹਿਰ ਸ਼੍ਰੀ ਸਤਿਗੁਰੂ ਰਾਮ ਸਿੰਘ ਜੀ ਨੇ ਸ਼ੁਰੂਆਤ ਕੀਤੀ ਸਭ ਤੋਂ ਪਹਿਲਾਂ, ਜਿਹਦੇ ਅੰਦਰ ਉਹਨਾਂ ਨੇ ਜਿਹੜੇ ਡਾਕਘਰ ਖੁਲਵਾਏ ਗਏ। ਸਭ ਤੋਂ ਪਹਿਲਾਂ ਡਾਕਘਰ ਜਿਹੜਾ ਆਪਣੇ ਭਾਰਤ ਦੇਸ਼ ਦਾ ਕੂਕਾ ਡਾਕਘਰ ਤੋਂ ਖੁਲਵਾਇਆ ਗਿਆ, ਜਿਹਦੇ ਬਾਰੇ ਅੰਮ੍ਰਿਤਸਰ ਦੇ ਡੀ ਸੀ ਜਿਹੜੇ ਸਨ ਉਹਨਾਂ ਨੇ ਵੀ ਉਹਦੀ ਪ੍ਰਸ਼ੰਸਾ ਕੀਤੀ ਤੇ ਕਿਹਾ ਗਿਆ ਕਿ ਇਹ ਪ੍ਰਸ਼ੰਸਨੀय ਹੈ, ਇੱਦਾਂ ਦਾ ਕੰਮ ਹੋਰ ਕਰਨ ਦੀ ਜ਼ਰੂਰਤ ਹੈ। ਤੇ ਉਹਨਾਂ ਨੇ ਇਹ ਵੀ ਸੀਖ ਦਿੱਤੀ ਕਿ ਜੇ ਜ਼ੁਲਮ ਸਹਿਣਾ ਗਲਤ, ਜੇ ਜ਼ੁਲਮ ਕਰਨਾ ਗਲਤ ਹੈ ਤੇ ਜ਼ੁਲਮ ਸਹਿਣਾ ਵੀ ਗਲਤ ਹੈ। ਇਸ ਲਈ ਸਾਨੂੰ ਜ਼ੁਲਮ ਦੇ ਖਿਲਾਫ ਆਵਾਜ਼ ਉਠਾਉਣ ਦੀ ਲੋੜ ਹੈ। ਉਹਨਾਂ ਨੇ ਇਸਤਰੀ ਜਾਤੀ ਦੇ ਸਥਾਨ ਨੂੰ ਸਮਾਜ ਦੇ ਵਿੱਚ ਉੱਚਾ ਕਰਨ ਲਈ ਬਹੁਤ ਸਾਰੇ ਪਰਉਪਕਾਰ ਕੀਤੇ। ਕੁੜੀਆਂ ਨੂੰ ਮਾਰਨਾ ਬੰਦ ਕਰਵਾਇਆ, ਵੱਟੇ ਦੇ ਵਿਆਹ ਬੰਦ ਕਰਵਾਏ, ਕੁੜੀਆਂ ਨੂੰ ਵੇਚਣਾ ਬੰਦ ਕਰਵਾਇਆ, ਬਾਲ ਵਿਵਾਹ ਬੰਦ ਕੀਤੇ ਗਏ ਅਤੇ ਜਿਹੜੀ ਇਸਤਰੀਆਂ ਨੇ ਉਹਨਾਂ ਨੂੰ ਅਨਾ- ਜਿਹੜਾ ਮਰਿਆਦਾ ਅਨੁਸਾਰ ਅੰਮ੍ਰਿਤ ਵੀ ਛਕਾਇਆ ਗਿਆ। ਸਭ ਤੋਂ ਪਹਿਲਾਂ ਉਹਨਾਂ ਨੂੰ ਪੜ੍ਹਾਉਣਾ ਸ਼ੁਰੂ ਕਰਵਾਇਆ ਗਿਆ ਅਤੇ ਵਿਧਵਾ ਔਰਤਾਂ ਦੇ ਵਿਆਹ ਵੀ ਕਰਵਾਏ ਗਏ।
ਕੀ ਲੱਗਦਾ ਜੀ ਅੱਜ ਬੱਚਿਆਂ ਨੂੰ ਵੀ ਜਾਗਰੂਕ ਕੀਤਾ ਗਿਆ, ਸਮਾਗਮ ਚੱਲ ਰਹੇ ਆ, ਪ੍ਰਦਰਸ਼ਨੀ ਦਿਖਾਈ ਜਾ ਰਹੀ ਹੈ?
ਹਾਂਜੀ ਸਰ, ਕਿਉਂਕਿ ਅੱਜ ਜਾਗਰੂਕਤਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਮੈਂ ਜੋ ਅ, ਦੇਖਿਆ ਔਰ ਸੋਚਦੀ ਹਾਂ ਕਿ ਅੱਜ ਕੱਲ੍ਹ ਬੱਚਿਆਂ ਨੂੰ ਪਤਾ ਹੀ ਨਹੀਂ ਹੈਗਾ ਕਿ ਸਾਡਾ ਸਮਾਜ ਜਾ ਕਿੱਥੇ ਰਿਹਾ, ਸਾਡਾ ਨਾਮਧਾਰੀ ਪੰਥ ਕਿੱਥੇ ਜਾ ਰਿਹਾ। ਨਾਮਧਾਰੀ ਪੰਥ ਕਰਕੇ ਹੀ ਜਿਹੜੀ ਜਾਗਰੂਕਤਾ ਹੈ ਫੈਲ ਰਹੀ ਹੈ, ਕਿਉਂਕਿ ਦੇਸ਼ ਦੀ ਆਜ਼ਾਦੀ ਵਾਸਤੇ ਸਾਡੇ ਸੱਚੇ ਪਾਤਸ਼ਾਹ ਜੀ ਨੇ ਕੀ ਕੀ ਘਾਲਣਾ ਕੀਤੀਆਂ। ਉਹਨਾਂ ਨੇ ਅਸਹਿਯੋਗ ਅ, ਅੰਦੋਲਨ ਚਲਾਇਆ, ਨਾ ਮਿਲ ਨਾ ਮਿਲਵਰਤਨ ਅੰਦੋਲਨ ਚਲਾਇਆ, ਲੇਕਿਨ ਅੱਜ ਅਗਰ ਬੱਚਿਆਂ ਨੂੰ ਪੁੱਛਿਆ ਜਾਏ ਤਾਂ ਉਹਨਾਂ ਨੂੰ ਇਸ ਚੀਜ਼ ਦੀ ਕੋਈ ਜਾਣਕਾਰੀ ਨਹੀਂ। ਇਸ ਪ੍ਰਦਰਸ਼ਨੀ ਦੇ ਜ਼ਰੀਏ ਅਸੀਂ ਕੋਸ਼ਿਸ਼ ਕੀਤੀ ਹੈ ਕਿ ਹਰ ਇੱਕ ਬ- ਬੰਦੇ ਨੂੰ ਪਤਾ ਲੱਗੇ ਕਿ ਸੱਚੇ ਪਾਤਸ਼ਾਹ ਜੀ ਨੇ ਆਪਣੇ ਦੇਸ਼ ਦੀ ਆਜ਼ਾਦੀ ਵਾਸਤੇ ਕੀ ਕੁਝ ਕੀਤਾ ਔਰ ਇਹ ਜਾਗਰੂਕਤਾ ਬਹੁਤ ਜ਼ਿਆਦਾ ਜ਼ਰੂਰੀ ਹੈ ਅੱਜ ਦੇ ਯੁਵਾ ਸਮਾਜ ਵਾਸਤੇ।
ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਅੱਜ ਜਿਹੜੀ ਆਪਾਂ ਤੇ ਅੰਦਰ ਸਮਾਗਮ ਜਿਹੜੇ ਚੱਲ ਰਹੇ ਆ ਤੇ ਬਸੰਤ ਪੰਚਮੀ ਦਾ ਦਿਹਾੜਾ ਮਨਾਇਆ ਜਾ ਰਿਹਾ ਤੇ ਜਾਗਰੂਕ ਵੀ ਕੀਤਾ ਜਾ ਰਿਹਾ ਲੋਕਾਂ ਨੂੰ।
ਲੋਕਾਂ ਨੂੰ ਜਾਗਰੂਕ ਸੰਗਤ ਨੂੰ ਕੀਤਾ ਜਾ ਰਿਹਾ। ਸੰਗਤ ਨੇ ਰਲ ਮਿਲ ਕੇ ਇੱਥੇ ਗੋਬਿੰਦ ਗੁਪਤ ਧਾਮ ਦੇ ਵਿੱਚ ਅੱਜ ਸਤਿਗੁਰੂ ਰਾਮ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਬਸੰਤ ਪੰਚਮੀ ਮਨਾਈ ਆ। ਇਹ ਜਿਹੜੀ ਪ੍ਰਦਰਸ਼ਨੀ ਲੱਗੀ ਹੋਈ ਹੈ, ਇਹਦੇ ਵਿੱਚ ਦੱਸਿਆ ਗਿਆ ਵੀ ਸ੍ਰੀ ਸਤਿਗੁਰੂ ਰਾਮ ਸਿੰਘ ਜੀ ਨੇ ਕੀ ਕੀ ਉਪਰਾਲੇ ਕੀਤੇ ਨੇ, ਕਿਸ ਤਰ੍ਹਾਂ ਕੀਤੇ ਨੇ, ਅੰਗਰੇਜ਼ ਸਰਕਾਰ ਨੇ ਕੀ ਕੀ ਜ਼ੁਲਮ ਕੀਤੇ ਨੇ। ਜਿਵੇਂ ਅੰਮ੍ਰਿਤਸਰ ਦੇ ਵਿੱਚ ਬੁੱਚੜ ਮਤਲਬ ਵੱਢਦੇ ਸੀ, ਉੱਥੇ ਉਹਨਾਂ ਨੂੰ ਸਜ਼ਾ ਦਿੱਤੀ ਗਈ ਤੇ ਨਾਮਧਾਰੀਆਂ ਨੇ ਕਿਹਾ ਵੀ ਅਸੀਂ ਅੰਗਰੇਜ਼ ਦੀ ਜਿਹੜੀ ਸਜ਼ਾ ਦਿੰਦੇ ਆ ਅਸੀਂ ਉਹਦਾ ਨਹੀਂ ਕਰਨਾ, ਅਸੀਂ ਆਪਣਾ ਰੇਸ਼ਮ ਦਾ ਰੱਸਾ ਲੈ ਕੇ ਆਪਣੇ ਗਲ 'ਚ ਆਪ ਉੱਥੇ ਉੱਪਰ ਬੰਨ੍ਹ ਕੇ ਤਾਂ ਉਹ ਸ਼ਹੀਦ ਹੋਏ ਸੀਗੇ। ਜਾਂ ਤੋਪਾਂ ਅੱਗੇ ਹੋਏ ਨੇ ਤਾਂ ਉਹ ਵੀ ਮਤਲਬ ਆਪਦੇ ਅੰਗਰੇਜ਼ ਦੀ ਮਰਜ਼ੀ ਨਾਲ ਨਹੀਂ ਸ਼ਹੀਦ ਹੋਏ, ਆਪਣੀ ਮਰਜ਼ੀ ਨਾਲ ਹੋਏ ਆ। ਜੇ ਅੰਗਰੇਜ਼ ਦਾ ਗੋਲਾ ਚੱਲਿਆ ਤੇ ਇੱਕ ਬੱਚੇ ਦਾ ਕੱਦ ਛੋਟਾ ਰਹਿ ਗਿਆ ਤੇ ਉਹਨੇ ਕਿਹਾ ਵੀ ਲਿਆਓ, ਮੈਂ ਰੁਕ ਜਾਓ ਦੋ ਮਿੰਟ, ਮੈਂ ਪੱਥਰ ਰੱਖ ਕੇ ਉੱਪਰ ਹੋ ਕੇ ਤੇ ਫਿਰ ਉਹਦੇ ਬਰਾਬਰ ਤੋਪ ਦੇ ਕਰਕੇ ਤੇ ਫਿਰ ਉਹਨੂੰ ਸ਼ਹੀਦ ਕੀਤਾ ਗਿਆ ਸੀ। ਤੇ ਇਸੇ ਤਰ੍ਹਾਂ ਹੀ ਆਪਣੀ ਕੋਰਟ, ਅੰਗਰੇਜ਼ ਦੀ ਕੋਰਟ ਦਾ ਬਾਈਕਾਟ, ਰੇਲ ਦਾ ਬਾਈਕਾਟ, ਡਾਕ ਦਾ ਬਾਈਕਾਟ, ਨਾਮਧਾਰੀਆਂ ਨੇ ਆਪਣੀ ਡਾਕ, ਆਪਣੀ ਰੇਲ, ਸਾਰਾ ਸਿਸਟਮ ਆਪਣਾ ਚਲਾਇਆ ਜੀ।
ਕੀ ਲੱਗਦਾ ਉਹਨਾਂ ਦੇ ਪੀੜ੍ਹੀਆਂ ਦੇ ਬੱਚਿਆਂ ਨੂੰ ਜਾਗਰੂਕ ਕੀਤਾ ਜਾ ਰਿਹਾ? ਕਿੱਦਾਂ ਕੀ ਲੱਗਦਾ ਉਹਨਾਂ ਦੇ ਜਿਹੜੇ ਅੱਜ ਕੱਲ੍ਹ ਦੀ ਪੀੜ੍ਹੀ ਆ, ਉਹਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ, ਸਮਾਗਮ ਚੱਲ ਰਹੇ ਨੇ ਤੇ ਪ੍ਰਦਰਸ਼ਨੀ ਲਗਾਈ ਹੈ?
ਇਹ ਪ੍ਰਦਰਸ਼ਨੀ ਲਾ ਕੇ ਸਾਰੇ ਬੱਚਿਆਂ ਨੂੰ ਜਾਗਰੂਕ ਕੀਤਾ ਜਾ ਰਿਹਾ, ਨਾਲੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਕਿ ਸਾਡੇ ਸਤਿਗੁਰੂ ਰਾਮ ਸਿੰਘ ਜੀ ਨੇ ਜੋ ਲਹਿਰ ਚਲਾਈ ਸੀ ਅੰਗਰੇਜ਼ ਦੇ ਬਰਖਲਾਫ, ਉਹ ਜਾਗਰੂਕ ਕੀਤਾ ਜਾ ਰਿਹਾ ਗਊਧਾਮ ਗਊ ਗਊਧਾਮ ਮੰਦਰ ਦੇ ਵਿੱਚ, ਨਾਲੇ ਸਤਿਗੁਰੂ ਰਾਮ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਗਿਆ।
ਬਿਲਕੁਲ ਲਾਈਵ ਤਸਵੀਰਾਂ ਸੀਐਨਐਨ ਪੰਜਾਬੀ ਦੇ ਫੇਸਬੁੱਕ ਚੈਨਲ ਪੇਜ ਉੱਤੇ ਦਿਖਾ ਰਹੇ ਹਾਂ। ਤਾਂ ਕੀ ਖਾਸ ਲੱਗਿਆ ਇਤਿਹਾਸ? ਜਿਵੇਂ ਦੱਸਿਆ ਅੱਜ ਸਮਾਗਮ ਵੀ ਅੰਦਰ ਕਰਾਏ ਜਾ ਰਹੇ ਆ, ਬਸੰਤ ਪੰਚਮੀ ਦਾ ਦਿਹਾੜਾ ਮਨਾਇਆ ਜਾ ਰਿਹਾ, ਤਾਂ ਇੱਥੇ ਜਿਹੜਾ ਇਤਿਹਾਸ ਬਾਰੇ ਜਾਣਕਾਰੀ ਤੁਹਾਨੂੰ ਦੇ ਰਹੇ ਸੀ।
ਮੈਨੂੰ ਇਹ ਚੀਜ਼ ਦਾ ਉਹਨਾਂ ਨੇ ਜਦੋਂ ਗਾਈਡ ਕੀਤਾ, ਮੈਨੂੰ ਕਾਫੀ ਨੌਲੇਜ ਮਿਲੀ ਇਸ ਚੀਜ਼ ਦਾ, ਤੇ ਇਹਦਾ ਮੈਂ ਅੱਗੇ ਫੋਲੋ ਕਰਾਂਗਾ, ਅੱਗੇ ਗਾਈਡ ਕਰਾਂਗਾ, ਆਪਣੇ ਯਾਰ ਮਿੱਤਰ ਨੂੰ ਵੀ ਇਸ ਦੱਸਾਂਗਾ। ਤੇ ਇਹ ਸੰਸਥਾ ਇਹਨਾਂ ਦੀ ਬਹੁਤ ਵਧੀਆ, ਮੈਨੂੰ ਬਹੁਤ ਵਧੀਆ ਲੱਗਿਆ। ਤੇ ਇਹਨਾਂ ਦੀ ਇਤਿਹਾਸਿਕ ਚੀਜ਼ਾਂ ਬਹੁਤ ਗੁਪਤ ਰਹੀਆਂ ਤੇ ਉਹ ਜਦ ਕਿ ਕਿਸੇ ਨੂੰ ਪਤਾ ਨਹੀਂ ਜੇ ਇਹ ਚੀਜ਼ ਆਮ- ਸਾਹਮਣੇ ਆਏ ਤਾਂ ਬਹੁਤ ਵਧੀਆ ਗੱਲ ਹੈ।
ਜੀ। ਪਰ ਹੁਣ ਜਿਵੇਂ ਸਾਹਮਣੇ ਡਿਸਪਲੇ ਕੀਤੀ
ਹਾਂਜੀ, ਬਹੁਤ ਵਧੀਆ। ਸਾਨੂੰ ਉਹਨਾਂ ਨੇ ਡਿਸਪਲੇ ਕਰਾਈ, ਹਰ ਇੱਕ ਚੀਜ਼ ਡਿਸਪਲੇ ਕਰਾਈਆਂ ਵੀ, ਹਰ ਇੱਕ ਚੀਜ਼ ਸ਼ੋਅ ਕਰਾ ਕੇ ਸਾਨੂੰ ਹਰ ਇੱਕ ਚੀਜ਼ ਦਿਖਾਇਆ, ਮੈਨੂੰ ਬਹੁਤ ਵਧੀਆ ਲੱਗਿਆ।
ਬਿਲਕੁਲ, ਇੱਧਰ ਹੋਰ ਵੀ ਲੋਕ ਨੇ, ਉਹਨਾਂ ਨਾਲ ਵੀ ਗੱਲਬਾਤ। ਕਿਵੇਂ ਦੇਖਦੇ ਹੋ ਜੀ, ਜਿਵੇਂ ਇਤਿਹਾਸ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ, ਸਮਾਗਮ ਚੱਲ ਰਿਹਾ?
ਬਹੁਤ ਵਧੀਆ ਲੱਗਿਆ ਜੀ, ਜਿੱਦਾਂ ਕਿ ਬਹੁਤ ਡੀਪਲੀ ਚੀਜ਼ਾਂ ਜਿੱਦਾਂ ਕਿ ਸਾਨੂੰ ਪਤਾ ਹੀ ਨਹੀਂ ਹੈ, ਜਿੱਦਾਂ ਕਿ ਇਹਨਾਂ ਭਾਈ ਸਾਹਿਬ ਨੇ ਦੱਸਿਆ ਕਿ ਬੁੱਚੜਖਾਨਾ, ਗਊਆਂ ਨੂੰ ਆਜ਼ਾਦ ਕਰਾਇਆ, ਇਹ ਚੀਜ਼ਾਂ ਇਹ ਹੈ ਹੀ ਨਹੀਂ ਓਪਨ, ਕਿਸੇ ਨੂੰ ਪਤਾ ਹੀ ਨਹੀਂ ਸੀ। ਹੁਣ ਤੱਕ ਇੱਥੇ ਆਏ ਆ, ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਕਿ ਸਾਰਿਆਂ ਨੂੰ ਦੱਸ ਰਹੇ ਹੈ, ਪਤਾ ਲੱਗ ਰਿਹਾ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਕੀ ਕੀ ਗੁਰੂ ਮਹਾਰਾਜ ਨੇ ਕੀ ਕੀ ਉਹਨਾਂ ਨੇ ਆਪਣੀ ਕੀ ਕੀ ਕੁਰਬਾਨੀਆਂ ਦਿੱਤੀਆਂ, ਕਿੱਦਾਂ ਕੀਤੀਆਂ, ਕਿੱਦਾਂ ਜਿਹੜੇ ਆਪਣੇ ਹਿੰਦੂ ਪਰਿਵਾਰ ਹੈ ਜਾਂ ਉਹਨਾਂ ਨੂੰ ਕਿੱਦਾਂ ਛੁਡਾਇਆ, ਸਾਰਾ ਕੁਝ ਦੱਸਿਆ ਇਹਨਾਂ ਨੇ। ਬਹੁਤ ਵਧੀਆ ਉਪਰਾਲਾ ਹੈ ਇਹ।
ਬਿਲਕੁਲ, ਹੋਰ ਵੀ ਗੱਲਬਾਤ ਕਰਾਂਗੇ ਲੋਕਾਂ ਨਾਲ। ਭਾਈ, ਕਿਵੇਂ ਦੇਖਦੇ ਹੋ ਅੱਜ ਪ੍ਰਦਰਸ਼ਨੀ ਲਗਾਈ ਆ, ਬਸੰਤ ਪੰਚਮੀ ਦਾ ਦਿਹਾੜਾ, ਇੱਕ ਪਾਸੇ ਸਮਾਗਮ ਤੇ ਦੂਜੇ ਪਾਸੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ?
ਦੇਖੋ ਜੀ, ਇਹ ਇੱਥੋਂ ਇੱਥੇ ਸਾਡੇ ਲੁਧਿਆਣੇ ਦੇ ਨਾਮਧਾਰੀ ਨੌਜਵਾਨਾਂ ਨੇ ਬੜਾ ਅੱਛਾ ਇੱਕ ਉਪਰਾਲਾ ਕੀਤਾ ਕਿ ਕਿਉਂਕਿ ਬਹੁਤੇ ਜਿਹੜੇ ਲੋਕਾਂ ਨੂੰ ਪਤਾ ਨਹੀਂ ਹੈ ਸਤਿਗੁਰੂ ਰਾਮ ਸਿੰਘ ਦਾ ਇਤਿਹਾਸ, ਜਿਹੜਾ ਨਾਮਧਾਰੀ ਪੰਥ ਦਾ ਇਤਿਹਾਸ, ਨਾਮਧਾਰੀਆਂ ਬਾਰੇ ਜਾਣਕਾਰੀ ਨਹੀਂ ਹੈ। ਇਹ ਪ੍ਰਦਰਸ਼ਨੀ ਇਸੇ ਕਰਕੇ ਲਗਾਈ ਗਈ ਹੈ ਵੀ ਕਿਸ ਤਰ੍ਹਾਂ ਨਾਮਧਾਰੀਆਂ ਦਾ ਯੋਗਦਾਨ ਰਿਹਾ ਵਾ ਸਾਡੇ ਭਾਰਤ ਦੀ ਆਜ਼ਾਦੀ ਦੇ ਵਿੱਚ, ਕਿਸ ਤਰ੍ਹਾਂ ਗਊਆਂ ਦੀ ਰੱਖਿਆ ਕੀਤੀ ਗਈ, ਬੁੱਚੜਾਂ ਨੂੰ ਵੱਢਿਆ ਗਿਆ ਤੇ ਸ਼ਹੀਦੀਆਂ ਦਿੱਤੀਆਂ, ਫਾਂਸੀਆਂ ਦੇ ਰੱਸੇ ਚੜ੍ਹੇ, ਤੋਪਾਂ ਅੱਗੇ ਉਡਾਏ ਗਏ, ਸਾਡੇ ਦਮਨ ਚੱਕਰ ਚੱਲੇ, ਕਿੰਨਾ ਚੱਲੇ, ਇਹ ਆਮ ਜਾਣਕਾਰੀ ਨਹੀਂ ਮਿਲਦੀ ਹੈਗੀ। ਇਸ ਕਰਕੇ ਪ੍ਰਦਰਸ਼ਨੀ ਲਗਾਈ ਹੈ। ਉਹਦਾ ਸਾਨੂੰ ਬੜਾ ਅੱਛਾ ਅੱਜ ਜਿਹੜਾ ਨਾ ਜੀ ਰਿਸਪੌਂਸ ਮਿਲਿਆ ਸੰਗਤ ਵੱਲੋਂ। ਔਰ ਕਈਆਂ ਨੇ ਤਾਂ ਇਹ ਆਖਿਆ, ਕਈਆਂ ਨੇ ਕਿਹਾ ਕਿ ਸਾਨੂੰ ਇਹ ਕਦੀ ਕਿਸੇ ਨੇ ਦੱਸੀਆਂ ਨਹੀਂ ਇਹ ਗੱਲਾਂ ਜਿਹੜੀਆਂ ਹੈਗੀਆਂ ਕਿ ਸਾਡੇ ਲੁਧਿਆਣੇ ਵਿੱਚ ਇਸ ਤਰ੍ਹਾਂ ਦਾ ਇੱਕ ਪੰਥ ਵੀ ਪੈਦਾ ਹੋਇਆ ਜਿਹਨੇ ਅੰਗਰੇਜ਼ਾਂ ਨਾਲ ਟੱਕਰ ਲਈ, ਅਤੇ ਕਿੱਥੇ ਤੱਕ ਉਹਨਾਂ ਨੇ ਰੂਸ, ਨੇਪਾਲ, ਅਫਗਾਨਿਸਤਾਨ ਵਰਗੇ ਦੇਸ਼ਾਂ ਨਾਲ ਡਿਪਲੋਮੈਟਿਕ ਸੰਬੰਧ ਸਥਾਪਿਤ ਕੀਤੇ ਉਸ ਵੇਲੇ। ਔਰ ਸਾਡੀਆਂ ਕੂਕਾ ਰੈਜੀਮੈਂਟ ਬਣੀਆਂ ਕਸ਼ਮੀਰ ਦੇ ਵਿੱਚ, ਨੇਪਾਲ ਦੇ ਵਿੱਚ, ਜਿਹੜੀਆਂ ਅੰਗਰੇਜ਼ਾਂ ਨਾਲ ਲੜਨ ਵਾਸਤੇ। ਇਹ ਕਈ ਨਵੀਆਂ ਗੱਲਾਂ ਅੱਜ, ਔਰ ਅਸੀਂ ਸਾਨੂੰ ਅੱਜ ਇਨਵੀਟੇਸ਼ਨ ਆਇਆ ਹੈ ਦੋ ਤਿੰਨ ਸਕੂਲਾਂ ਤੋਂ ਵੀ ਕਿ ਤੁਸੀਂ ਆਪਣਾ ਸਾਡੇ ਸਕੂਲਾਂ ਵਿੱਚ ਆ ਕੇ ਪ੍ਰਦਰਸ਼ਨੀ ਲਗਾਓ। ਅਸੀਂ ਉੱਥੇ ਵੀ ਪ੍ਰਦਰਸ਼ਨੀ ਲਗਾਉਣ ਦੀ ਯੋਜਨਾ ਬਣਾ ਰਹੇ ਹਾਂ।
ਕੀ ਲੱਗਦਾ?
ਜੀ ਬਿਲਕੁਲ, ਸਕੂਲਾਂ ਦੇ ਵਿੱਚ ਵੀ ਜਿਹੜੀ ਆ ਪ੍ਰਦਰਸ਼ਨੀ ਲਗਾਉਣਗੇ ਤਾਂ ਇਤਿਹਾਸ ਬਾਰੇ ਜਿਹੜੀ ਆ ਬੱਚਿਆਂ ਨੂੰ ਜਾਣਕਾਰੀ ਦੇਣਗੇ। ਤਾਂ ਅੱਜ ਜਿਹੜਾ ਇੱਥੇ ਸਮਾਗਮ ਦੌਰਾਨ ਜਿਹੜੀ ਆ ਜਾਣਕਾਰੀ ਸਾਂਝੀ ਕੀਤੀ ਆ, ਤਾਂ ਪ੍ਰਦਰਸ਼ਨੀ ਜਿਹੜੀ ਆ ਲਗਾਈ ਹੈ, ਤਾਂ ਲੋਕਾਂ ਨੂੰ ਜਿਹੜਾ ਹੈ ਸਮਝਾਇਆ ਜਾ ਰਿਹਾ, ਜਾਗਰੂਕ ਕੀਤਾ ਜਾ ਰਿਹਾ, ਪਿਛਲੇ ਸਮਾਂ ਜਿਹੜਾ ਯਾਦ ਕਰਾਇਆ ਜਾ ਰਿਹਾ। ਤਾਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਫਿਰ ਗੱਲਬਾਤ ਵੀ ਕਰਾਂਗੇ।
ਸਾਰਾ ਕੁਝ ਕਰਨ ਤੋਂ ਬਾਅਦ ਦੋ ਸੌ ਨੌਵੇਂ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ ਜੀ। ਤੇ ਇਸੇ ਸਿਲਸਿਲੇ ਦੇ ਵਿੱਚ ਜੋ ਸਤਿਗੁਰੂ ਰਾਮ ਸਿੰਘ ਜੀ ਨੇ ਅੱਜ ਤੋਂ ਡੇਢ ਸੌ ਸਾਲ ਪਹਿਲਾਂ ਸਾਡੇ ਸਮਾਜ ਦੇ ਉੱਤੇ ਪਰਉਪਕਾਰ ਕੀਤੇ ਸੀ, ਇਸ ਪ੍ਰਦਰਸ਼ਨੀ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਵਿੱਚ ਜਾਗਰੂਕ ਕਰ ਰਹੇ ਹੈਗੇ। ਇੱਥੇ ਬਹੁਤ ਵਧੀਆ ਸਾਨੂੰ ਰਿਸਪੌਂਸ ਮਿਲਿਆ ਗੋਬਿੰਦ ਗੋਲ ਧਾਮ ਵਿਖੇ। ਜਿਹੜੇ ਇੱਥੇ ਸ਼ਰਧਾਲੂ ਆ ਰਹੇ ਨੇ, ਉਹਨਾਂ ਨੇ ਸਤਿਗੁਰੂ ਰਾਮ ਸਿੰਘ ਜੀ ਦੇ ਦੁਆਰਾ ਸਮਾਜ ਵਿੱਚ ਕੀਤੇ ਹੋਏ ਪਰਉਪਕਾਰਾਂ ਨੂੰ ਪ੍ਰਦਰਸ਼ਨੀ ਰੂਪ ਦੇ ਵਿੱਚ ਦੇਖਿਆ ਹੈਗਾ ਵਾ। ਤੇ ਸਾਨੂੰ ਅਸੀਂ ਅੱਗੇ ਤੋਂ ਵੀ ਆਸ ਕਰਦੇ ਹੈਗੇ ਆ ਵੀ ਅਸੀਂ ਇਸ ਤਰ੍ਹਾਂ ਦੇ ਜਿਹੜਾ ਪ੍ਰਕਾਸ਼ ਪੁਰਬ
ਸੱਚੇ ਪਾਤਸ਼ਾਹ ਦਾ ਜਿਹੜਾ ਇਤਿਹਾਸ ਆ, ਉਸ ਦਾ ਪ੍ਰਚਾਰ ਨਹੀਂ ਹੋ ਸਕਿਆ, ਜੋ ਕਿ ਅਸੀਂ ਅੱਜ ਕੋਸ਼ਿਸ਼ ਕਰ ਰਹੇ ਹਾਂ ਕਿ ਸਾਰਿਆਂ ਸਾਹਮਣੇ ਸੱਚੇ ਪਾਤਸ਼ਾਹ ਦਾ ਪ੍ਰਚਾਰ ਕਰ ਸਕੀਏ ਕਿ ਕਿੱਦਾਂ ਕਿੱਦਾਂ ਸੱਚੇ ਪਾਤਸ਼ਾਹ ਨੇ ਸਾਰਿਆਂ ਆਪਣੇ ਭਾਰਤੀਆਂ ਤੇ ਨਾਮਧਾਰੀਆਂ ਤੇ ਉਪਕਾਰ ਕੀਤਾ ਅਤੇ ਕਿਸ ਤਰ੍ਹਾਂ ਸਾਰਿਆਂ ਨੂੰ ਆਜ਼ਾਦੀ ਲੈਣ ਵਾਸਤੇ ਉਹਨਾਂ ਨੂੰ ਇਹਦੇ ਵਿੱਚ ਆਪਾਂ ਹੋਰ ਇਹਦਾ ਆਪਾਂ ਇਹ ਵੀ ਦੇਖ ਸਕਦੇ ਹਾਂ ਕਿ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਨੇ ਅਠਾਰਾਂ ਸੌ ਸਤਵੰਜਾ ਦੇ ਵਿੱਚ, ਜਦੋਂ ਕਿ ਸਾਰਾ ਹੀ ਆਪਣਾ ਖਾਲਸਾ ਪੰਥ ਵਿਦੇਸ਼ ਹੋ ਚੁੱਕਾ ਸੀਗਾ, ਦੁਬਾਰਾ ਉਹਨੂੰ ਸਿੱਖੀ ਨੂੰ ਸੁਰਜੀਤ ਕਰਨ ਵਾਸਤੇ ਅਠਾਰਾਂ ਸੌ ਸਤਵੰਜਾ ਦੇ ਵਿੱਚ ਦੁਬਾਰਾ ਅੰਮ੍ਰਿਤ ਛਕਾਇਆ ਗਿਆ, ਨਾਮਧਾਰੀ ਸਿੰਘਾਂ ਨੂੰ ਨਾਮਧਾਰੀ ਪੰਥ ਉਦੋਂ ਸਾਜਿਆ ਗਿਆ। ਤੇ ਸੱਚੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਨੇ ਅੰਗਰੇਜ਼ ਰਾਜ ਖਤਮ ਕਰਨ ਵਾਸਤੇ ਨਾਮ ਨਿਵਰਤਨ ਲਹਿਰ ਚਲਾਈ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਜੇ ਕਿਸੇ ਸਰਕਾਰ ਨੂੰ ਖਤਮ ਕਰਨਾ ਹੋਵੇ ਤਾਂ ਉਹਦਾ ਆਰਥਿਕ ਢਾਂਚਾ ਤੋੜਨਾ ਹੁੰਦਾ। ਉਸ ਨੂੰ ਖਤਮ ਕਰਨ ਵਾਸਤੇ ਸੱਚੇ ਪਾਤਸ਼ਾਹ ਨੇ ਬਾਈਕਾਟ ਮੂਵਮੈਂਟ ਚਲਾਈ, ਜਿਹਨੂੰ ਆਪਾਂ ਨਾਮ ਨਿਵਰਤਨ ਲਹਿਰ ਕਹਿੰਦੇ ਹਾਂ। ਉਹਦੇ ਵਿੱਚ ਅੰਗਰੇਜ਼ੀ ਸਰਕਾਰ ਦੁਆਰਾ ਡਾਕਖਾਨਾ, ਉਹਨਾਂ ਦੀਆਂ ਰੇਲ ਗੱਡੀਆਂ, ਉਹਨਾਂ ਦਾ ਕੰਪਨੀਆਂ ਦਾ ਬਣਿਆ ਕੱਪੜਾ, ਸਾਰਾ ਕੁਝ ਦਾ ਬਾਈਕਾਟ ਕੀਤਾ ਗਿਆ, ਜਿਸ ਨੂੰ ਦੁਬਾਰਾ ਮਹਾਤਮਾ ਗਾਂਧੀ ਨੇ ਪੰਜਾਹ ਸਾਲ ਬਾਅਦ ਅਪਣਾਇਆ।
ਪਰ ਉਸ ਉਸ ਦਾ ਪ੍ਰਚਾਰ ਉਦੋਂ ਹੋ ਨਹੀਂ ਸਕਿਆ। ਮਹਾਤਮਾ ਗਾਂਧੀ ਜੀ ਦਾ ਪ੍ਰਚਾਰ ਹੋਣ ਕਰਕੇ ਅੱਜ ਆਪਾਂ ਸਾਰੇ ਸਮਝਦੇ ਹਾਂ ਕਿ ਉਹਨਾਂ ਦੁਆਰਾ, ਪਰ ਇਹ ਅਸਲ 'ਚ ਸ਼ੁਰੂ ਸਤਿਗੁਰੂ ਰਾਮ ਸਿੰਘ ਜੀ ਨੇ ਪੰਜਾਹ ਸਾਲ ਪਹਿਲਾਂ ਕੀਤਾ ਗਿਆ ਸੀ। ਉਸ ਤੋਂ ਬਾਅਦ ਸੱਚੇ ਪਾਤਸ਼ਾਹ ਨੇ ਇਸਤਰੀਆਂ ਤੇ ਪਰਉਪਕਾਰ ਕੀਤਾ, ਠੀਕ ਹੈ, ਉਹਨਾਂ ਨੂੰ ਅੰਮ੍ਰਿਤ ਛਕਾਇਆ, ਬਾਲ ਵਿਆਹ ਬੰਦ ਕੀਤੇ। ਸੱਚੇ ਪਾਤਸ਼ਾਹ ਨੇ ਕੁੜੀਆਂ ਨੂੰ ਜੰਮਦੀਆਂ ਨੂੰ ਜਿਹੜਾ ਮਾਰ ਉਹ ਬੰਦ ਕਰਵਾਇਆ। ਸੱਚੇ ਪਾਤਸ਼ਾਹ ਨੇ ਨਾਮਧਾਰੀ ਸਿੰਘਾਂ ਤੇ ਪੰਜਾਬ ਤੇ ਭਾਰਤੀਆਂ ਦੇ ਸਿੱਖਾਂ ਦੇ ਇੰਨੇ ਉਪ- ਪਰਉਪਕਾਰ ਕੀਤੇ ਨੇ ਕਿ ਅਸੀਂ ਇੰਨੇ ਥੋੜੇ ਟਾਈਮ ਦੇ ਵਿੱਚ ਕਿਸੇ ਨੂੰ ਇੰਨਾ ਕੁਝ ਦੱਸ ਹੀ ਨਹੀਂ ਸਕਦੇ, ਇੰਨੇ ਪਰਉਪਕਾਰ ਕੀਤੇ ਸੱਚੇ ਪਾਤਸ਼ਾਹ ਜੀ।
ਬਿਲਕੁਲ, ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਈਆਂ ਆ ਤਾਂ ਪ੍ਰਦਰਸ਼ਨੀ ਜਿਹੜੀ ਲਗਾਈ ਹੈ ਤਾਂ ਉਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਇਤਿਹਾਸ ਦੇ ਬਾਰੇ ਜਿਹੜੀ ਹੈ ਜਾਣਕਾਰੀ ਦਿੱਤੀ ਜਾਵੇ। ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਸਕੂਲਾਂ ਦੇ ਵਿੱਚ ਵੀ ਜਿਹੜੀ ਹੈ ਇਹ ਪ੍ਰਦਰਸ਼ਨੀ ਲਗਾਈ ਜਾਵੇਗੀ ਤਾਂ ਬੱਚਿਆਂ ਨੂੰ ਵੀ ਜਿਹੜੀ ਹੈ ਇਹ ਸਾਰੀ ਜਾਣਕਾਰੀ ਮਿਲ ਸਕੇਗੀ। ਤਾਂ ਹੁਣ ਦੇਖਣਾ ਹੋਵੇਗਾ ਕਿ ਇਸ ਲੋਕ ਜਿਹੜੇ ਆ ਵੱਡੀ ਗਿਣਤੀ 'ਚ ਪਹੁੰਚ ਰਹੇ ਆ, ਗੱਲਾਂ ਜਿਹੜੀਆਂ ਸਮਝ ਰਹੇ ਆ, ਤਾਂ ਹੁਣ ਸਕੂਲਾਂ ਦੇ ਵਿੱਚ ਵੀ ਇਹਨਾਂ ਵੱਲੋਂ ਜਿਹੜੀ ਹੈ ਪ੍ਰਦਰਸ਼ਨੀ ਲਗਾਈ ਜਾਵੇਗੀ। ਕੈਮਰਾਮੈਨ ਸੰਨੀ ਦੇ ਨਾਲ ਸੁਰਿੰਦਰ ਸੋਨੀ, ਸੀ ਨੌਂ ਪੰਜਾਬੀ, ਲੁਧਿਆਣਾ।
ਜਾ ਕੇ ਮਲੇਰਕੋਟਲੇ ਧਾਵਾ ਬੋਲਿਆ, ਉਹ ਲੱਗੀ ਆ ਉਦੋਂ ਮਲੇਰਕੋਟਲਾ ਜਿਹੜਾ ਇੱਕ ਕਿਲ੍ਹਾ ਹੁੰਦਾ ਸੀ, ਉੱਥੇ ਜਾ ਕੇ ਮੁਸਲਮਾਨਾਂ ਨੂੰ ਵੱਢਿਆ, ਗਾਈਆਂ ਨੂੰ ਆਜ਼ਾਦ ਕਰਾਇਆ। ਉਸ ਘਮਸਾਨ ਦੇ ਵਿੱਚ ਸਿੰਘ ਦੇ ਸ਼ਹੀਦ ਵੀ ਹੋ ਗਏ। ਕਿੰਨਾ ਚਿਰ?